ਸਰਦਾਰ ਜੀ, ਖਲੋਵੋ ਜ਼ਰਾ, ਇੱਥੇ ਖਲੋਵੋ, ਇੱਥੇ ਖਲੋਵੋ। ਵੀਰ ਜੀ, ਨਾਲ ਆਉਣਾ ਜ਼ਰਾ, ਇਹਨਾਂ ਦੇ ਨਾਲ ਆਓ। ਇਹ ਇੱਥੇ, ਇੱਥੇ, ਇੱਥੇ ਹੀ।
ਲੋ ਜੀ, ਪਾਸਪੋਰਟ ਕੱਢ ਲਏ ਅਸੀਂ, ਚੱਲ ਪਏ ਹੁਣ ਇੰਡੀਆ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅਸੀਂ ਘਰ ਆ ਗਏ ਸੀਗੇ ਤੇ ਉੱਥੇ ਮੇਰੀ ਵੀਡੀਓ ਸ਼ੁਰੂ ਕਰਨੀ ਰਹਿ ਗਈ ਸੀਗੀ ਤੇ ਹੁਣ ਵਿੱਚੇ ਅਸੀਂ ਕਣਕ ਵਢਾਈ, ਫਟਾਫਟ ਆ ਗਏ ਰਾਤ ਨੂੰ, ਕਿਉਂਕਿ ਮੀਂਹ ਦਾ ਬਹੁਤ ਖਤਰਾ ਸੀਗਾ। ਤੇ ਹੁਣ ਆਪਾਂ ਕਰਦੇ ਵੀਡੀਓ ਸ਼ੁਰੂ, ਕਿੱਦਾਂ ਅਸੀਂ ਪਾਕਿਸਤਾਨ ਤੋਂ ਇੰਡੀਆ ਪਹੁੰਚੇ, ਉਹ ਤੁਹਾਨੂੰ ਮੈਂ ਦਿਖਾਉਂਦਾ ਹੁਣ। ਤੇ ਲੋ ਜੀ, ਹੁਣ ਸਾਡਾ ਜਾਣ ਦਾ ਟਾਈਮ ਹੋ ਗਿਆ। ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਅਸੀਂ। ਤੇ ਚਲੋ ਜੀ, ਚੱਲੀਏ ਹੁਣ। ਚਲੋ ਜੀ, ਲਾਈਨ ਲੱਗ ਗਈ ਸਾਰੇ। ਦੇਖੋ ਕਿੱਥੇ ਤੱਕ ਲੱਗੀ।
ਕੋਈ ਜੁਗਾੜ ਬੰਦ ਕਰੋ ਨਾ।
ਚਲੋ ਬਈ, ਹੁਣ ਬੱਸਾਂ ਆ ਗਈਆਂ ਬਾਹਰ, ਅੰਦਰੋਂ ਸੰਗਤਾਂ ਨਿਕਲ ਰਹੀਆਂ।
ਆ ਜਾ ਸਤੀ ਜੀ।
ਲੋ ਜੀ, ਬਾਰਡਰ ਲਾਈਨ 'ਤੇ ਆ ਗਏ। ਚੈਕਿੰਗ ਹੋ ਰਹੀ ਹੁਣ।
ਚੈਕਿੰਗ। ਲਾਈਨ ਲੱਗੋ, ਰੋਟੀ ਰਾਟੀ ਖਾਓਗੇ।
ਚੰਗਾ ਬਈ।
ਓ ਚੰਗਾ ਭਰਾਵੋ। ਬਣਾ ਦੇ ਵੀਡੀਓ ਤੇ।
ਟਾਟਾ ਬਾਏ ਬਾਏ ਕਰ ਰਹੇ ਆ। Tata bye bye. ਲੋ ਜੀ, ਵੜ ਗਏ, ਚੱਲੇ ਇੰਡੀਆ ਚੱਲੇ ਬਈ, ਚੰਗਾ ਬਈ। ਉਹ ਦੇਖੋ ਸਾਹਮਣੇ ਬਾਰਡਰ ਲਾਈਨ ਦਿਖਦੀ ਉਹਦੇ ਤੇ। ਖੇਤਾਂ ਵਿੱਚ ਲਾਈਨ ਦਿਖਦੀ ਹੋਣੀ। ਉਹ ਦੇਖੋ। ਨੇੜੇ ਪਹੁੰਚ ਲਿਆ। ਲੋ ਬਈ, ਲੋ ਬਈ, ਇੰਡੀਆ ਝੰਡਾ ਦੇਖਦਾ।
ਲੋ ਬਈ, ਅੰਦਰ ਐਂਟਰ ਹੋ ਗਏ ਪਾਕਿਸਤਾਨ ਦੇ ਇਮੀਗ੍ਰੇਸ਼ਨ। ਚੰਗਾ ਬਾਈ।
ਆ ਜਾ, ਆ ਜਾ।
ਲੈ ਮੇਰੇ ਨਾਲ।
ਸਰਦਾਰ ਜੀ, ਖਲੋਵੋ ਜ਼ਰਾ, ਇੱਥੇ ਖਲੋਵੋ, ਇੱਥੇ ਖਲੋਵੋ। ਵੀਰ ਜੀ, ਨਾਲ ਆਉਣਾ ਜ਼ਰਾ, ਇਹਨਾਂ ਦੇ ਨਾਲ ਆਓ। ਇਹ ਇੱਥੇ, ਇੱਥੇ, ਇੱਥੇ। ਨਾਲ ਹੋਣਾ। ਜੈਕਾਰਾ ਜ਼ਰਾ ਇੱਕ ਗੱਜ ਕੇ।
ਲੋ ਜੀ, ਪਾਸਪੋਰਟ ਕੱਢ ਲਏ ਅਸੀਂ, ਚੱਲ ਪਏ ਹੁਣ ਇੰਡੀਆ ਨੂੰ। ਬੰਦਾ ਗੁੱਸਾ ਹੋਇਆ। ਤੇ ਲੋ ਜੀ, ਬਾਰਡਰ 'ਤੇ ਪਹੁੰਚ ਗਏ, ਸਾਰਾ ਇਮੀਗ੍ਰੇਸ਼ਨ ਕਲੀਅਰ ਕਰਿਆ ਤੇ ਹੁਣ ਇੰਡੀਆ ਸਾਈਡ ਦਾ ਹੋਣਾ। ਸਾਨੂੰ ਟੋਕਨ ਮਿਲ ਗਿਆ 119। ਹੁਣ ਦੇਖਦੇ ਕਦ ਵਾਰੀ ਆਉਂਦੀ। ਲੋ ਜੀ, ਸਾਰਾ ਕੁਛ ਕਲੀਅਰ ਕਰਿਆ, ਹੁਣ ਨਿਕਲੀਏ ਬਾਹਰ। ਤੇ ਲੋ ਜੀ, ਹੁਣ ਘਰਾਂ ਪਹੁੰਚ ਗਏ ਤੇ ਹੁਣ ਚੱਲੀਏ ਖੇਤਾਂ ਵਿੱਚ, ਕਣਕ ਵਢਾਈਏ। ਅਮਨ ਇੱਥੇ ਟਰੈਕਟਰ ਟਰਾਲੀ ਲੈ ਕੇ ਪਹੁੰਚ ਗਿਆ ਤੇ ਆਪਾਂ ਵੀ ਚੱਲੀਏ ਹੁਣ ਖੇਤਾਂ ਵਿੱਚ। ਹਨੇਰੇ ਹੀ ਚੱਲੇ, ਸ਼ਾਮ ਹੀ ਹੋ ਜਾਣੀ, ਰਾਤ ਹੀ ਹੋ ਜਾਣੀ ਸ਼ਾਇਦ ਵੱਢਣ ਲੱਗੇ ਵੀ। ਹਾਲੇ ਕੰਬਾਈਨ ਪਿੱਛੇ ਚੱਲਦੀ ਆ। ਚਲੋ ਦੇਖਦੇ ਹੁਣ ਕਦ ਵਾਰੀ ਆਉਂਦੀ ਆਪਣੀ। ਤੇ ਲੋ ਜੀ, ਟਰੈਕਟਰ ਵੀ ਖੜ੍ਹਾ ਤਾ। ਲੈ ਬਾਈ, ਜੇ ਪਾਣੀ ਪੀਣਾ। ਤੇ ਲੋ ਜੀ, ਉੱਧਰ ਕੰਬਾਈਨ ਲੱਗਣ ਲੱਗੀ। ਉਹ ਬਈ, ਗਰਦ ਦੇਖੋ ਕਿੰਨੀ ਉੱਡਦੀ ਹੈ, ਕੁਝ ਵੀ ਨਹੀਂ ਦਿਖ ਰਿਹਾ।
ਤੇ ਲਓ ਜੀ, ਸਾਈਡਾਂ ਵੀ ਵੱਢਤੀਆਂ। ਨਾਲ ਸਰਵਿਸ ਜੀ ਆ ਗਏ ਹੈਲਪ ਕਰਨੇ ਨੂੰ। ਗਰਦੇ ਬਹੁਤ ਹੈ ਨਾ ਜੀ?
ਹਾਂ, ਸਤਿ ਸ਼੍ਰੀ ਅਕਾਲ ਜੀ।
ਗਰਦੇ ਬਹੁਤ ਹੈ।
ਗਰਦਾ ਫਿਰ ਹੁਣ ਰਾਤ ਵੀ ਆ, ਦੇਖ ਲੈ।
ਹਾਂ,
ਕਣਕ ਪੱਕ ਚੁੱਕੀ ਆ ਨਾ ਪੂਰੀ।
ਕੈਮਰੇ 'ਚ ਵੀ ਪੂਰੀ ਨਹੀਂ ਦਿਖਦੀ।
ਹਾਂ ਜੀ।
ਮੈਂ ਪੂਰੀ ਗਰਦ ਚਮਕਦੀ।
ਕਰ ਲੈ ਬੱਲਾਂ ਖੜਨ ਤੇ।
ਔਰ ਇਹ ਤਾਂ ਦਿਨੇ ਚੜਾਉਂਦੀ ਪੂਰਾ ਨਾ। ਗਰਦ ਦੇਖੋ ਕਿੰਨੀ ਉੱਡਦੀ ਵਿੱਚ।
ਬਾਤੀ ਕਿਹਦੀ ਹੈ?
ਉਹ ਚਲੋ ਜੀ, ਸਾਡੀ ਸਾਰੀ ਟੀਮ ਬੈਠੀ ਇੱਧਰ ਰੋਡੀ, ਇੱਧਰ ਅਮਨ ਚਾਚਾ ਜੀ।
ਪੰਮੂ ਵੀ ਪਹੁੰਚਿਆ ਹੋਇਆ, ਕਹਿੰਦਾ ਘਰ ਨਹੀਂ ਜਾਣਾ ਜਦ ਤੱਕ ਵੱਢ ਨਹੀਂ ਹੁੰਦੀ। ਮੱਛਰ ਚਾ 100 ਲੜ ਜਵੇ ਕਹਿੰਦਾ।
ਹਾਂ, ਘਰ ਨਹੀਂ ਆਣਾ ਕਹਿੰਦਾ।
ਰੋਡੀ ਵੀ ਆਇਆ ਪਿਆ।
ਇਕੱਠੇ ਹੋਏ ਵੇ ਬਾਈ ਸਾਰੇ।
ਹੈਂ?
ਪਹਾੜਾਂ ਵਾਲੀ ਟੀਮ।
ਹੈਂ?
ਪਹਾੜਾਂ ਵਾਲੀ ਟੀਮ ਇਕੱਠੀ ਹੋ ਗਈ ਸਾਡੀ।
ਚਲੋ ਉਧਰ ਬਸ ਗੇੜੇ ਵੀ ਪੰਜ ਰਹਿ ਗਏ।
ਮੈਂ ਵਿਚਾਰਾ ਕਰਦਾ ਦੇਖਦਾ ਕਰਦਾ ਦੇਖਦਾ, ਮਸੀਂ ਨੰਬਰ ਆਇਆ ਇਹਦਾ।
4 ਵਜੇ ਦੇ ਡਿੱਗਦੇ।
ਚੱਲ ਇੱਕ ਗੱਲ ਆ, ਹੁਣ ਦੀ ਵੱਢੀ ਵੀ ਦਾ ਨਜ਼ਾਰਾ।
ਹਾਂ।
ਤੂੜੀ ਬਹੁਤ ਬਣਨੀ ਆ।
ਤੂੜੀ?
ਪੂਰੀ ਤੂੜੀ ਬਣਨੀ ਆ।
ਸੁੱਕੀ ਦਾ ਕਣਕ ਪਈ ਆ, ਗਰਦਾ ਉੱਡਦਾ।
ਬਾਕੀ ਆਏ ਆ ਭਾਈ।
ਹਾਲੇ ਨਿੰਮੇ ਰਾਂ ਦੇ ਜਾਣੀ ਆ ਕਟਰ ਖੋਲ ਕੇ।
ਬੰਬੂ ਬੰਬੂ ਨਹੀਂ ਭਰਦੇ ਹੈਗੇ, ਇੱਕੇ ਭਰਨਾ ਇਹ ਕਣਕ ਹੈ।
ਪਰ ਉਹ ਨਿੰਮੇ ਰਾਂ ਦੇ ਜਾਣੀ ਹਲੇ।
ਨਿੰਮੇ ਰਾਂ ਦੇ ਜਾਣੀ ਹੈ, ਆਪਣੇ ਖੱਤੀਆਂ ਵੱਢੂ ਕੇ ਰੇਤਰ ਬਾਈ ਨਾਲ।
ਹਾਂ, ਉਹ ਵੱਢ ਕੇ ਉੱਧਰ।
ਬਸ ਠੀਕ ਹੈ, ਨਿਬੜ ਗਿਆ ਅੱਜ।
ਨਿਬੜ ਗਿਆ?
ਨਿਬੜ ਗਿਆ ਆਪਣੇ ਵਾਲਾ ਏਰੀਆ ਸਾਰੇ ਹੀ।
ਬਸ ਠੀਕ ਹੈ।
ਆਹ ਏਰੀਆ ਤਾਂ ਸਾਰੇ ਹੀ ਨਿਬੜ ਗਏ ਇੱਧਰ।
ਖਤਮ ਇੱਧਰ ਤਾਂ।
ਟੋਟਲੀ ਉਹ ਦੇਖ ਲੈ, ਕਬੈਨ ਵੀ ਦਿਖਦੀ ਵਿੱਚ ਨੂੰ।
ਦਿਖਦੀ ਹੈ। ਗਰਦਾ ਹੀ ਉੱਡਦਾ ਦਿਖਦਾ।
ਗਰਦਾ ਹੀ ਉੱਡਦਾ ਦਿਖਦਾ। ਦੇਖ ਲੈ ਫਿਰ ਰਾਤ ਨੂੰ ਚੱਲਦਾ ਕੰਮ, ਏਦਾਂ ਹੀ ਹੈ।
ਮੂਹਰੇ ਤਾਂ ਦਿਨੇ ਚੜਾਇਆ ਪਾ ਉਹਨੇ।
ਕਿੰਨੇ ਦੋ ਘੇਰੇ ਰਹਿ ਗਏ?
ਦੋ ਤਿੰਨ ਘੇਰੇ ਰਹਿ ਗਏ ਬਸ।
ਉਹ ਮੰਨਦਾ ਨਹੀਂ ਘਰ ਜਾਣੇ ਨੂੰ।
ਮੋਟਰ ਪਰ ਆ ਜਾਣਾ ਟਰੈਕਟਰ ਲੈ ਕੇ।
ਆਪਣਾ ਟਰੈਕਟਰ ਆ ਗਿਆ, ਬਾਬੇ ਕੇ ਬਹਿ ਜਾ। ਉਹ ਬਾਬੇ ਕੇ
ਕਰਦਾ ਯਾਰ ਪਤਾ ਯਾਰ, ਤੈਨੂੰ ਮੈਂ ਕਹਿਣਾ ਤਾਂ
ਮੰਨਦਾ ਨਹੀਂ। ਆ ਬਰਸੀਨ ਚੋਂ ਦਾਤੀ ਕੱਢੀ ਨਹੀਂ।
ਉੱਥੋਂ ਦੇਖ ਕੇ ਮੋਟਰ ਪਰ ਪਈ ਹੈ।
ਕੀ ਲੈ ਕੇ ਗਏ ਉਹਦੇ?
ਉਹ ਰੋਟੀ
ਬੰਦਾ ਮੰਨਦਾ ਨਹੀਂ ਦਾ।
ਬੰਦਾ ਅੜਦਾ ਯਾਰ, ਉਹ ਕਰਦਾ ਜ਼ਿਆਦਾ ਯਾਰ,
ਖਿੱਚ ਕੇ ਲੈ ਕੇ ਗਏ। ਕਰਦਾ ਜ਼ਿਆਦਾ ਭਰ ਜੂੰਗਾ।
ਤਾਂ ਕਰਕੇ ਉਹ ਰੁਕ ਗਿਆ। ਰੋਟੀ ਨੂੰ ਮਾਮੇ ਦਾ ਫੋਨ ਆਇਆ ਅਮਰੀਕਾ ਤੇ ਉਲਝਿਆ ਪਿਆ ਏ। ਮਾਮਾ ਅਮਰੀਕਾ ਰੋਟੀ ਦਾ ਪੱਕਾ।
ਹੋਰ ਤਰ੍ਹਾਂ ਲੱਗਦਾ। ਆ ਗਿਆ ਬਸ, ਆ ਗਈ। ਉਹ ਦੇਖੋ ਐਨ ਚੱਲਦੀ ਦਿਖਦੀ
ਉਹ ਦੇਖਾ ਜੀ ਵਾਲੀ
ਹੈ। ਹਾਂ,
ਦੁਆਰੇ ਮੈਂ ਕਹਿੰਦਾ ਆ ਟਾਈਮ ਬਣਾਉਂਦਾ ਨਾ ਕਰਦਾ ਦੇਖੇ ਨਾ ਕੁਛ ਆਪਣੇ ਵਰਗਿਆਂ ਨੂੰ ਨਾ ਧੁੱਪ ਲੱਗੇ,
ਕੁਝ ਵੀ ਨਹੀਂ ਪਤਾ ਲੱਗਦਾ। ਹਾਂ, ਨਾ ਫਾਂਟ ਦਾ ਪਤਾ ਲੱਗਦਾ।
ਦਿਨ ਮਾਂ ਧੁੱਪ ਮਾਰਦੀ ਹੈ ਬਾਈ।
ਹਾਂ,
ਆ ਟਾਈਮ ਤਾਂ ਨਜ਼ਾਰਾ ਬਣਾਉਣ ਦਾ ਪੂਰੀ ਬਹੁਤ ਬਣਦੀ ਆ ਟਾਈਮ ਦੀ ਵੱਡੀ ਵਿੱਚ ਮੇਰੀ।
ਆਹ ਟਾਈਮ ਦੀ।
ਹਾਂ ਮਾਮਾ ਕਹਿੰਦਾ ਸੇਵਾ ਲੱਗਣੀ ਹੈ।
ਬਾਬਾ ਦਾ ਸੇਵਾ ਲੱਗਣੀ ਹੋਈ।
ਲੈ
ਤੇ ਲੋ ਬਈ, ਆਖਰੀ ਫਾਂਟ ਰਹਿ ਗਈ ਤੇ ਮੈਨੇਜਰ ਨੇ ਟਰੈਕਟਰ ਵੀ ਕੱਢ ਲਿਆ ਇੱਧਰ। ਟਰਾਲੀ ਤਿਆਰ ਆ ਆਪਣੀ। ਹੈ
ਇਹਦਾ ਕੀ ਹਾਲ ਹੁੰਦਾ
ਸੁਣਦਾ ਨਹੀਂ।
ਇਹਦਾ ਗੈਸ ਹੋ ਕੇ ਨਿਬੇੜਤਾ ਫੇਰ ਲੈ ਜੀ ਗਾਂ ਨੂੰ।
ਬਸ ਠੀਕ ਹੈ।
ਇਹਨਾਂ ਦੇ
ਹਲੇ ਵੀ ਪਈ ਆ ਫਾਂਟ। ਚੱਲ ਬਈ ਚੱਲ। ਤੇ ਲੋ ਬਈ, ਇੱਕ ਫਾਂਟ ਰਹਿ ਗਈ, ਸਾਨੂੰ ਲੱਗਿਆ ਨਿਬੜ ਗਿਆ। ਟਰੈਕਟਰ ਲਾ ਕੇ ਖੜਾ ਗਿਆ ਨੇੜੇ ਤੇ ਪੋਈਏ ਵਿੱਚ ਕਣਕ ਆਪਣੇ ਦਾਣੇ। ਚਲੋ ਵੀ ਹਨੇਰਾ ਹੀ ਹੋ ਗਿਆ ਤਾਂ ਚੱਲ ਵੱਢ ਹੋ ਗਈ, ਸ਼ੁਕਰ ਹੈ। ਨਹੀਂ ਮਸ਼ੀਨ ਨੂੰ ਬੇਲ ਨਹੀਂ ਦਾ ਬਾਈ। ਚਲੋ ਬਾਈ, ਨਿਬੜ ਗਿਆ ਕੰਮ ਤੇ ਭਰਾਈਏ ਦਾਣੇ ਨਾ, ਟਰਾਲੀ ਪਾਈਏ ਦਾਣੇ। ਤੇ ਲੋ ਬਾਈ, ਲੋ ਬਾਈ, ਲੋ ਬਾਈ, ਪੈ ਗਏ ਦਾਣੇ ਬਾਈ, ਪੈ ਗਏ, ਆ ਗਏ ਦਾਣੇ ਆ।
ਉਹ ਰੋਟੀ ਖੁਸ਼ ਹੋਇਆ ਪਿਆ, ਕਹਿੰਦਾ ਮੈਂ ਕਿਹਾ ਵਿਹਲਾ ਹੋ ਗਿਆ।
ਹਾਂ,
ਯਾਰ ਕੋਲ ਤਾਂ ਅੱਜ
ਇੱਕ ਪਾਸੇ ਪਏ ਆ ਹਲੇ ਉਧਰ।
ਹਾਂ ਚਾਰ ਦੇ ਲੈ, ਠੀਕ ਹੈ। ਬੱਬੂ ਨੂੰ ਦੇਖੀ ਕੇ, ਬੱਬੂ ਨੂੰ ਦੇਖੀ ਕੇ ਭਰਦਾ ਨਹੀਂ ਜਾਂਦਾ ਹੈ।
ਭਰ ਗਿਆ, ਭਰ ਗਿਆ। ਟਰਾਲੀ ਭਰਤੀ ਹੈ ਨਾ ਸਾਰੀ, ਉਹ ਭਰਦਾ ਨਹੀਂ ਮੈਂ ਕਹਿੰਦਾ।
ਝਾੜ ਤਕੜਾ ਬਾਈ ਮੈਂ
ਹਾਂ।
ਲੈ ਬਾਈ, ਉਧਰ ਵਾਲੇ ਆ ਜੂਗੇ,
ਹਾਂ,
ਹੋਰ ਕੀ ਸਮਾਨ
ਉਧਰ ਵਾਲੇ।
ਪਤਾ ਨਹੀਂ ਬਾਈ, ਦੇਖੂਗੇ।
ਹਾਂ, ਉਰੇ ਨਿਬੜ ਗਿਆ।
ਪੂਰੇ ਦਾ ਨਿਬੜ ਲਿਆ ਤੇਰਾ।
ਚਲੋ ਬਾਈ,
ਨਹੀਂ ਬਾਈ ਦਾ ਦੇ।
ਸਾਡਾ ਨਿਬੜ ਗਿਆ, ਹੁਣ ਉਧਰ ਕੰਮ ਰਹਿ ਗਿਆ।
ਆਪਣਾ ਉੱਧਰ ਰਹਿ ਗਿਆ ਬਾਈ।
ਠੀਕ ਆ ਵੀ।
ਠੀਕ ਹੈ,
ਦਾੜਿਆ ਠੀਕ ਆ।
ਚਾਰ ਠੀਕ ਆ, ਦੇ ਤਾਂ ਦਾਣੇ ਦੂਣੇ।
ਕੌਣ ਮੈਂ?
ਤੂੰ ਦੇਖ ਲੈ, ਮੈਂ ਕਿਹਾ ਠੀਕ ਆ।
ਬਸ ਠੀਕ ਹੈ, ਰੱਖ।
ਦਾਤੀ ਨੇਤਰ ਬਾਈ ਦੇ ਦੇ। ਕਿੱਥੇ ਲੈ ਰਾਜ ਬਾਈ ਵਾਲੀ ਇਹ?
ਹਾਂ, ਉਹਨਾਂ ਦੀ ਹੈ।
ਆ ਵਿੱਕੀ ਬਾਈ ਨੂੰ ਦੇ ਦੇ ਜੇ ਚਾਹੀਦੀ ਆ। ਤੇ ਲੈ ਜਾ ਉਧਰ ਬੋਰਾ ਲਾਵੇ। ਹਾਂਜੀ, ਅੱਛੇ ਫੜਾ ਦੇ ਘਰ ਆਜੇ ਦਾਤੀ ਆ।
ਠੀਕ ਆ,
ਲੈ ਚੱਲ, ਆ ਗਏ ਮੈਂ ਹੈਗਾ ਗੱਡੀ।
ਚੱਲ ਚੱਲੀਏ।
ਠੀਕ, ਚੰਗਾ ਬਾਈ।
ਚੰਗਾ।
ਲੋ ਬਾਈ, ਘਰਾਂ ਟਰਾਲੀ ਖੜਾ ਦੀ ਹੁਣ। ਹੁਣ ਸਵੇਰੇ ਦੂਏ ਪਾਸੇ ਲੈ ਜਾਣੀ ਤੇ ਹੁਣ ਉੱਧਰ ਵੱਢੂਗੇ ਕੱਲ੍ਹ ਨੂੰ।
ਖੋਲ ਦੇ, ਖੋਲ ਦੇ, ਫਟਾ ਚੱਲ ਖੋਲ ਦੇ।
ਲੋ ਬਾਈ।
ਹਾਂ, ਖੋਲ ਦੇ। ਹਾਂ, ਮਾਰੇ ਲੈ ਜਾ। ਹਾਂ, ਹੁਣ ਜਾਣਾ ਦਾ ਹਾਂ, ਇਹ ਲੰਘ ਜਾਣੀ ਕਿ ਕੱਤੀ ਵੱਢ ਹੋ ਗਈ। ਨਹੀਂ।